ਸੋ ਮੇਰਾ ਸਾਰੇ ਸਤਿਕਾਰਤ ਲੋਕਾਂ ਨੂੰ ਸਲਾਮ। ਸੋ ਅੱਜ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ, ਤੁਹਾਡੇ ਕੋਲੇ ਅੱਜ ਅਸੀਂ ਜੋ ਜਾਣਕਾਰੀ ਲੈ ਕੇ ਆ ਰਹੇ ਹਾਂ ਮਾਲ ਮਹਿਕਮੇ ਨਾਲ ਸੰਬੰਧਿਤ, ਜੋ ਵਰਾਸਤ ਕਿਵੇਂ ਹੁੰਦੀ ਹੈ ਔਰ ਮੁਤਾਬਕ ਇੱਕ ਵਸੀਅਤ ਹੁੰਦੀ ਹੈ, ਇੱਕ ਰਜਿਸਟਰਡ ਵਸੀਅਤ ਹੁੰਦੀ ਹੈ, ਇੱਕ ਖਾਨਗੀ ਵਸੀਅਤ ਹੁੰਦੀ ਹੈ, ਜਿਹੜੀ ਕੱਚੀ ਵਸੀਅਤ ਆਪਾਂ ਲਿਖਦੇ ਹਾਂ। ਇਹ ਵਸੀਅਤਾਂ ਇੱਕ ਜਿਹੜਾ ਇਹਨੂੰ ਅੰਗਰੇਜ਼ੀ 'ਚ ਕਹਿੰਦੇ ਟੀਸਟੇਟ ਸਕਸੈਸ਼ਨ, ਔਰ ਜਿਹੜੀ ਬਿਨਾਂ ਵਸੀਅਤ ਇੰਤਕਾਲ ਹੁੰਦਾ ਹੈ, ਜਿਹੜਾ ਸਾਰੇ ਵਾਰਸਾਂ ਨਾਲ ਹਿੰਦੂ ਵਿਰਾਸਤ ਐਕਟ 1956 ਦੇ ਮੁਤਾਬਕ, ਹਿੰਦੂ ਵਿਰਾਸਤ ਐਕਟ 1956, ਇਸ ਐਕਟ ਮੁਤਾਬਕ ਜਿਹੜੇ ਹੈ ਉਹ ਕੁਦਰਤੀ ਵਾਰਸ, ਜਿਨ੍ਹਾਂ ਨੂੰ ਮਤਲਬ ਪਰਿਵਾਰ ਦੇ ਵਿੱਚ ਉਹ ਮਤਲਬ ਪੂਰੇ ਖੂਨ ਦੇ ਰਿਸ਼ਤੇ 'ਚੋਂ ਜਿਹੜੇ ਬੱਚੇ ਪੈਦਾ ਹੋਏ ਆ, ਮੁੰਡੇ ਕੁੜੀਆਂ, ਉਹਨਾਂ ਸਾਰਿਆਂ ਦਾ ਜਿਹੜਾ ਬਰਾਬਰ ਦਾ ਹਿੱਸੇ ਦਾ ਜਿਹੜਾ ਇੰਤਕਾਲ ਦਰਜ ਹੋਵੇਗਾ ਇਸ ਐਕਟ ਦੇ ਤਹਿਤ, ਹਿੰਦੂ ਵਿਰਾਸਤ ਐਕਟ ਜਿਹੜਾ ਬਣਿਆ। ਔਰ ਲੜਕੀਆਂ ਨੂੰ ਜ਼ਮੀਨ ਇਸ ਐਕਟ ਤਹਿਤ ਜਿਹੜੀ ਮਿਲਣ ਲੱਗੀ ਸੀ। ਔਰ ਨੰਬਰ ਜਿਹੜਾ ਇੱਕ ਇਹਦਾ ਰਜਿਸਟਰਡ ਵਸੀਅਤ, ਇਹ ਕੀ ਹੁੰਦੀ ਹੈ? ਰਜਿਸਟਰਡ ਵਸੀਅਤ ਹੁੰਦੀ ਹੈ, ਕੋਈ ਵੀ ਵਿਅਕਤੀ ਜਿਉਂਦੇ ਜੀ ਆਪਣੇ ਇੱਕ, ਦੋ, ਤਿੰਨ, ਇੱਕ ਤੋਂ ਵੱਧ ਵਸੀਅਤਾਂ ਕਰ ਸਕਦਾ, ਰਜਿਸਟਰਡ ਕਰ ਸਕਦਾ ਔਰ ਪਰ ਉਹ ਪਹਿਲੀ ਵਸੀਅਤ ਨੂੰ ਮਨਸੂਖ ਕਰਾਵੇਗਾ, ਤੋੜੇਗਾ। ਪਹਿਲੀ ਵਸੀਅਤ ਨੂੰ ਤੋੜ ਕੇ ਉਹਦਾ ਬਕਾਇਦਾ ਵਸੀਕਾ ਨੰਬਰ ਪਾ ਕੇ ਵੀ ਮੈਂ ਜਿਹੜੀ ਪਹਿਲਾਂ ਇੰਨੇ ਨੰਬਰ ਵਸੀਅਤ ਕੀਤੀ ਹੈ, ਉਹ ਮੈਂ ਅੱਜ ਰੱਦ ਕਰਦਾ, ਮੇਰੇ ਆਹ ਲੜਕੇ ਮੇਰੇ ਕਹਿਣੇ 'ਚ ਨਹੀਂ, ਜਾਂ ਮੇਰੇ ਬੱਚੇ ਨਸ਼ਾ ਖਾਂਦੇ ਆ ਜਾਂ ਮਾੜੀ ਸੰਗਤ 'ਚ ਪੈ ਗਏ ਆ। ਕਈ ਵਾਰੀ ਮਾਤਾ ਪਿਤਾ ਨੂੰ ਉਹ ਵਸੀਅਤਾਂ ਤੁੜਵਾਉਣੀਆਂ ਵੀ ਪੈਂਦੀਆਂ, ਪਰ ਜ਼ਿਆਦਾਤਰ ਕੇਸ ਜਿਹੜੇ 70, 80, 90% ਕੇਸ ਹੁੰਦੇ ਆ, ਉਹ ਵਸੀਅਤਾਂ ਰਜਿਸਟਰਡ ਹੁੰਦੀਆਂ, ਪਹਿਲਾਂ ਹੀ ਸੋਚ ਸਮਝ ਕੇ ਮਾਤਾ ਪਿਤਾ ਕਰਦੇ ਆ। ਸੋ ਇਹ ਰਜਿਸਟਰਡ ਵਸੀਅਤ ਸਬ ਰਜਿਸਟਰਾਰ ਦੇ ਦਫ਼ਤਰ 'ਚ ਹੁੰਦੀ ਹੈ। ਅੱਜ ਕੱਲ੍ਹ ਇਹਦੀ ਫੀਸ 4800-4900 ਰੁਪਇਆ ਗੌਰਮੈਂਟ ਦੀ ਜਿਹੜੀ ਫੀਸ ਹੈ। ਕੁਝ ਥੋੜ੍ਹੇ ਮੋਟੇ ਹੋਰ ਜਿਹੜੇ ਕੰਪਿਊਟਰ ਦੇ ਖਰਚੇ ਹੁੰਦੇ 500-400 ਉੱਪਰ ਪੈ ਕੇ, ਉਹਦੇ ਪਿੱਛੇ ਬਕਾਇਦਾ ਛਪੇ ਹੁੰਦੇ ਸਾਰੇ ਇਹ। ਔਰ ਜਿਹੜੀ ਇਹ ਰਜਿਸਟਰਡ ਵਸੀਅਤ ਹੈ, ਜਦੋਂ ਇਹ ਹੋ ਜੇ, ਰਜਿਸਟਰਡ ਵਸੀਅਤ ਹੋਣ ਤੋਂ ਬਾਅਦ ਇੰਤਕਾਲ ਹੋਣ ਵੇਲੇ ਜਿਹੜੇ ਦੂਸਰੇ ਵਾਰਸਾਂ ਨੂੰ ਜੇ ਅਫਸਰ ਚਾਹਵੇ ਤਾਂ ਬੁਲਾ ਸਕਦਾ ਹੈ। ਅਗਰ ਜੇ ਨਾ ਵੀ ਚਾਹਵੇ ਅਫਸਰ, ਜਿਹੜਾ ਇਹਦਾ ਸਹਾਇਕ ਕਲੈਕਟਰ ਦਰਜਾ ਪਹਿਲਾ ਜਾਂ ਦੂਜਾ, ਸਹਾਇਕ ਕਲੈਕਟਰ ਦਰਜਾ ਦੂਜਾ ਜਿਹੜਾ ਇਸ ਰਜਿਸਟਰਡ ਵਸੀਅਤ ਨੂੰ ਮਨਜ਼ੂਰ ਕਰਦਾ ਹੈ। ਸੋ ਜੇ ਉਹ ਚਾਹਣ ਅਫਸਰ ਸਾਹਿਬਾਨ ਤਾਂ ਉਹਨਾਂ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ ਸਮਝਦੇ, ਕਿਉਂਕਿ ਰਜਿਸਟਰਡ ਵਸੀਅਤ ਹੋਈ ਹੁੰਦੀ, ਕੋਈ ਝਗੜਾ ਨਹੀਂ। ਔਰ ਇੱਕ ਹੈ ਖਾਨਗੀ ਵਸੀਅਤ। ਖਾਨਗੀ ਵਸੀਅਤ ਜਿਹੜੀ ਹੁੰਦੀ ਹੈ, ਇਹ ਕੋਈ ਵੀ ਬੰਦਾ ਜਿਹੜਾ ਘਰੇ ਬਿਮਾਰ ਹੈ, ਉਹ ਸਬ ਰਜਿਸਟਰਾਰ ਕੋਲੇ ਜਾ ਨਹੀਂ ਸਕਦਾ ਔਰ ਉਹ ਚਾਹੁੰਦਾ ਕਿ ਮੈਂ ਢਿੱਲਾ ਹਾਂ ਤੇ ਮੈਂ ਉੱਥੇ ਜਾ ਨਹੀਂ ਸਕਦਾ ਤੇ ਮੇਰੀ ਕੱਚੀ ਵਸੀਅਤ ਜਿਹੜੀ ਹੈ ਉਹ ਘਰੇ ਲਿਖੀ ਜਾਵੇ। ਸੋ ਉੱਥੇ ਇੱਕ ਉਹ ਆਪਦਾ ਬੰਦਾ ਬੁਲਾਉਂਦਾ, ਜਿਸ ਬੰਦੇ ਤੇ ਉਹਨੂੰ ਵਿਸ਼ਵਾਸ ਹੁੰਦਾ, ਉਹ ਲਿਖਦਾ, ਲਿਖਾਰੀ ਹੁੰਦਾ ਔਰ ਇੱਕ ਗਵਾਹ ਹੁੰਦਾ ਕੋਲੇ, ਨੰਬਰਦਾਰ ਹੋਵੇ ਜਾਂ ਦੂਸਰਾ ਗਵਾਹ ਹੋਵੇ, ਔਰ ਉਹ ਨੰਬਰਦਾਰ ਉੱਤੇ ਇਹ ਗਵਾਹੀ ਪਾਉਂਦਾ ਕਿ ਵੀ ਮੇਰੇ ਸਾਹਮਣੇ ਇਹ ਜਿਹੜੀ ਇਸ ਵਿਅਕਤੀ ਨੇ ਮਰਨ ਵਾਲੇ, ਮੁਤਵੱਫੀ ਕਹਿੰਦੇ ਆ ਮਰਨ ਵਾਲੇ ਬੰਦੇ ਨੂੰ ਮਹਿਕਮਾ ਮਾਲ ਚ ਮੁਤਵੱਫੀ, ਮੁਤਵੱਫੀ ਮੁਤਵੱਫੀ। ਮੁਤਵੱਫੀ ਸ਼ਬਦ ਜਿਹੜਾ ਇਹ ਉਰਦੂ ਫਾਰਸੀ ਦੇ ਸ਼ਬਦਾਂ ਚੋਂ ਆਇਆ, ਮਰਨ ਵਾਲਾ। ਅੰਗਰੇਜ਼ੀ 'ਚ ਆਪਾਂ ਡਿਸੀਜ਼ਡ, DCEA, deceased, deceased ਵੀ ਕਹਿੰਦੇ ਆ, ਮਰਨ ਵਾਲਾ ਬੰਦਾ। ਮਰਨ ਵਾਲਾ ਬੰਦਾ ਜਿਹੜਾ ਉਹ ਮਤਲਬ ਵਸੀਅਤ ਲਿਖਾਉਂਦਾ ਹੈ ਵੀ ਮੇਰੇ ਅੱਜ ਉਹਦੀ ਵਰਸ਼ਨ ਲਿਖਦਾ ਕਿ ਮੈਂ ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ ਵਾਸੀ ਪਿੰਡ ਫਲਾਨਾ, ਮੈਂ ਅਕਸਰ ਬਿਮਾਰ ਰਹਿੰਦਾ, ਮੇਰੇ ਇੰਨੀਆਂ ਕੁੜੀਆਂ, ਇੰਨੇ ਮੁੰਡੇ ਆ, ਮੈਂ ਚਾਹੁੰਦਾ ਕਿ ਬੱਚਿਆਂ ਦਾ ਬਾਅਦ ਚ ਝਗੜਾ ਨਾ ਹੋਵੇ। ਮੈਂ ਕੁੜੀਆਂ ਆਪਣੀਆਂ ਵਧੀਆ ਉਹਨਾਂ ਨੂੰ ਜੋ ਉਹਨਾਂ ਦਾ ਹਿੱਸਾ ਬਣਦਾ ਸੀ ਦੇ ਕੇ ਵਿਆਹ ਚੁੱਕਾ। ਸੋ ਬਾਕੀ ਮੇਰੀ ਜਾਇਦਾਦ ਜਿਹੜੀ ਮੇਰੇ ਤਿੰਨ ਪੁੱਤਰਾਂ 'ਚ, ਦੋਵਾਂ ਪੁੱਤਰਾਂ 'ਚ ਜਿਹੜੀ ਇੱਕ ਪੁੱਤਰ ਜਾਂ ਪੋਤਰੇ ਨੂੰ ਵੀ ਮੈਂ ਉਹ ਰਜਿਸਟਰਡ ਵਸੀਅਤ ਕਰਨੀ ਚਾਹੁੰਦਾ। ਸੋ ਉਹ ਰਜਿਸਟਰਡ ਵਸੀਅਤ ਉੱਥੇ ਨਾਲ ਨੰਬਰਦਾਰ ਸਾਹਿਬਾਨ ਹੁੰਦੇ ਆ, ਨਾਲ ਗਵਾਹ ਹੁੰਦੇ ਆ, ਉਹ ਤਹਿਸੀਲਦਾਰ ਸਬ ਰਜਿਸਟਰਾਰ ਦੇ ਦਫ਼ਤਰ 'ਚ ਉਹਦੀ ਬਕਾਇਦਾ ਤਹਿਸੀਲਦਾਰ ਸਾਹਿਬ ਦੀ ਫੋਟੋ ਨਾਲ ਖਿੱਚ ਕੇ ਉਹਨੂੰ ਰਜਿਸਟਰਡ ਕੀਤਾ ਜਾਂਦਾ ਹੈ। ਔਰ ਇਹ ਇਸ ਜਿਹੜੀ ਰਜਿਸਟਰਡ ਵਸੀਅਤ ਵਾਂਗ ਜਿਹੜੀ ਇਹ ਵਸੀਅਤ ਹੈ, ਜਿਹੜੀ ਖਾਨਗੀ ਹੈ, ਜੇ ਖਾਨਗੀ ਵੀ ਆਪਾਂ ਮਾਨਯੋਗ ਸਬ ਰਜਿਸਟਰਾਰ ਤੋਂ ਰਜਿਸਟਰ ਕਰਵਾ ਸਕਦੇ, ਜਿਹਦੀ ਆਪਾਂ ਗੱਲ ਕਰ ਰਹੇ ਸੀ, ਅਖਬਾਰਾਂ ਦੇ ਵਿੱਚ ਦੇ ਕੇ, ਅੰਗਰੇਜ਼ੀ ਦੇ, ਪੰਜਾਬੀ ਦੇ ਅਖਬਾਰ 'ਚ ਦੇ ਕੇ ਖਾਨਗੀ ਕੱਚੀ ਵਸੀਅਤ ਨੂੰ ਵੀ ਰਜਿਸਟਰਡ ਕਰਵਾਇਆ ਜਾ ਸਕਦਾ ਹੈ। ਔਰ ਕੱਚੀ ਵਸੀਅਤ ਤੇ ਜਿਹੜੇ ਬਿਆਨ ਹੁੰਦੇ ਆ, ਜੇਕਰ ਤੁਸੀਂ ਨਹੀਂ ਰਜਿਸਟਰ ਕਰਾਉਂਦੇ ਤਾਂ ਡੈਥ ਹੋਣ ਤੋਂ ਬਾਅਦ ਇਹ ਡਾਕੂਮੈਂਟ ਜਿਹੜਾ ਇਹ ਮਾਨਯੋਗ ਜਿਹੜਾ ਹੈਗਾ ਤਹਿਸੀਲਦਾਰ ਸਾਹਿਬ, ਜਿਹੜੇ ਸਹਾਇਕ ਕਲੈਕਟਰ ਦਰਜਾ ਦੂਜਾ, ਉਹਨਾਂ ਦੇ ਪਟਵਾਰੀ ਸਾਹਿਬਾਨ ਜਿਹੜਾ ਇੰਤਕਾਲ ਦਰਜ ਕਰਕੇ ਇਸ ਵਸੀਅਤ ਦੇ ਮੁਤਾਬਕ ਪੇਸ਼ ਕਰਦੇ ਨੇ। ਔਰ ਉਹ ਉੱਥੋਂ ਜਿਹੜੇ ਸਹਾਇਕ ਕਲੈਕਟਰ ਦਰਜਾ ਦੂਜਾ ਇਹ ਤੇ ਇਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਲਿਖ ਕੇ ਤੇ ਉਹ ਸਹਾਇਕ ਕਲੈਕਟਰ ਦਰਜਾ ਪਹਿਲਾ ਐਸਡੀਐਮ ਜਾਂ ਅਪਰ ਕੋਰਟ ਦੇ ਵਿੱਚ ਭੇਜ ਦਿੰਦੇ ਆ। ਤਾਂ ਉੱਥੇ ਫਿਰ ਸਾਰੇ ਬੰਦਿਆਂ ਦੇ ਬਿਆਨ ਹੁੰਦੇ ਆ, ਲਿਖਾਰੀ ਦੇ ਬਿਆਨ ਹੁੰਦੇ, ਜਿਹੜਾ ਵਸੀਅਤ ਲਿਖਦਾ, ਜਿਹੜਾ ਉੱਤੇ ਗਵਾਹੀ ਪਾਉਂਦਾ, ਕੋਲੇ ਗਵਾਹ ਹੁੰਦਾ ਤੇ ਜਿਹੜਾ ਨੰਬਰਦਾਰ ਹੁੰਦਾ, ਵੀ ਇਹ ਵਸੀਅਤ ਮੇਰੇ ਸਾਹਮਣੇ ਲਿਖੀ ਹੈ, ਉਸ ਬੰਦੇ ਨੇ ਲਿਖਾਈ ਹੈ, ਇਸ ਵਸੀਅਤ 'ਚ ਕੋਈ ਵੀ ਛੁਪਾ ਕੇ ਨਹੀਂ ਰੱਖਿਆ ਗਿਆ, ਇਹ ਬਿਲਕੁਲ ਦਰੁਸਤ ਹੈ। ਔਰ ਜੇਕਰ ਕੁਦਰਤੀ ਵਾਰਸਾਂ ਚੋਂ ਹਿੰਦੂ ਵਿਰਾਸਤ ਐਕਟ ਦੇ ਜਿੰਨੇ ਵਾਰਸ ਬਣਦੇ ਆ, ਚਾਰ ਜਾਂ ਪੰਜ ਮੁੰਡੇ ਕੁੜੀਆਂ ਜਿੰਨੇ ਜਾਂ ਉਹਦੀ ਪਤਨੀ, ਜੇ ਉਹਨਾਂ ਸਾਰੇ ਵਾਰਸਾਂ ਚੋਂ ਇੱਕ ਵੀ ਇਹ ਤੇ ਇਤਰਾਜ਼ ਲਾ ਦੇਵੇ ਖਾਨਗੀ ਵਸੀਅਤ ਤੇ, ਤਾਂ ਉਹ ਵਸੀਅਤ ਰੱਦ ਮੰਨੀ ਜਾਂਦੀ ਹੈ, ਉਹਨੂੰ ਉੱਪਰ ਰੱਦ ਕਰ ਦਿੱਤਾ ਜਾਂਦਾ। ਸੋ ਨੰਬਰ 3 ਜਿਹੜੀ ਇਹਦੇ ਨਾਲ ਸੰਬੰਧਿਤ ਜਿਹੜੀ ਹੈ, ਕੋਈ ਵੀ ਵਿਅਕਤੀ ਬਿਮਾਰ ਹੋਵੇ ਜਾਂ ਹਸਪਤਾਲ 'ਚ ਦਾਖਲ ਹੋਵੇ ਤਾਂ ਉਹ ਮਤਲਬ ਜਿਹੜੇ ਪ੍ਰਾਰਥੀ ਵੱਲੋਂ ਸਬ ਰਜਿਸਟਰਾਰ ਦੇ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਫਿਰ ਉੱਥੇ ਭਾਰਤੀ ਰਜਿਸਟ੍ਰੇਸ਼ਨ ਐਕਟ ਦੀ ਧਾਰਾ 38 ਤਹਿਤ ਉਸ ਹਸਪਤਾਲ 'ਚ ਜਾ ਕੇ ਜਾਂ ਉਸ ਵਿਅਕਤੀ ਦੇ ਘਰ 'ਚ ਜਾ ਕੇ ਉਸ ਵਸੀਅਤ ਨੂੰ ਜਿਹੜਾ ਰਜਿਸਟਰਡ ਕਰ ਸਕਦਾ, ਜਿਵੇਂ ਦਫ਼ਤਰ ਦੇ ਵਿੱਚ ਬੈਠ ਕੇ ਅਫਸਰ ਉਹਨੂੰ ਰਜਿਸਟਰਡ ਕਰਦੇ ਆ। ਸੋ ਉਹ ਲਿਖਵਾ ਕੇ ਸਾਰੀ ਕਾਰਵਾਈ ਮੁਕੰਮਲ ਕਰਕੇ ਤੇ ਉਸ ਬੰਦੇ ਦੇ ਘਰ ਜਾਂ ਹਸਪਤਾਲ ਜਾ ਕੇ ਉਹਨੂੰ ਰਜਿਸਟਰਡ ਕਰ ਦਿੰਦਾ ਸਬ ਰਜਿਸਟਰਾਰ। ਸੋ 4 ਨੰਬਰ, ਜੇ ਕੋਈ ਵਿਅਕਤੀ ਜੇਲ੍ਹ 'ਚ ਕਿਸੇ ਕੇਸ 'ਚ ਬੰਦ ਹੈ, ਉਹਨੂੰ ਸਜ਼ਾ ਹੋ ਚੁੱਕੀ ਹੈ, ਤਾਂ ਉਹ ਬਾਹਰ ਨਹੀਂ ਆ ਸਕਦਾ, ਪੈਰੋਲ ਤੇ ਨਹੀਂ ਆ ਸਕਦਾ। ਸੋ ਤਹਿਸੀਲਦਾਰ, ਸਬ ਰਜਿਸਟਰਾਰ ਕੋਲੇ ਇਹ ਅਧਿਕਾਰ ਹੈ ਕਿ ਉਹ ਜਿਵੇਂ ਉਹ ਪ੍ਰਾਰਥੀ ਆਪਣਾ ਬਿਨੈ ਪੱਤਰ ਦੇਣਗੇ ਵੀ ਸਾਡਾ ਬੰਦਾ ਉੱਥੇ ਜੇਲ੍ਹ ਦੇ ਵਿੱਚ ਹੈ, ਉਹ ਵਸੀਅਤ ਕਰਾਉਣੀ ਚਾਹੁੰਦਾ ਆਪਣੇ ਬੱਚਿਆਂ ਨਾਲ, ਤਾਂ ਜੋ ਕੋਈ ਮਗਰੋਂ ਉਹਦੀ ਲਾਈਫ ਤੋਂ ਉਹ ਕੋਈ ਝਗੜੇ ਨਾ ਪੈਦਾ ਹੋਣ। ਸੋ ਜੇਲ੍ਹ ਦੇ ਵਿੱਚ ਜਾ ਕੇ ਇਸ ਧਾਰਾ ਤਹਿਤ, ਭਾਰਤੀ ਰਜਿਸਟ੍ਰੇਸ਼ਨ ਐਕਟ ਦੀ ਧਾਰਾ, ਇੰਡੀਅਨ ਰਜਿਸਟ੍ਰੇਸ਼ਨ ਐਕਟ ਦੀ ਅੰਡਰ ਸੈਕਸ਼ਨ 38, ਉਹਦੇ ਤਹਿਤ ਜਿਹੜੀ ਇਹਦੀ ਰਜਿਸਟ੍ਰੇਸ਼ਨ ਹੁੰਦੀ ਹੈ। ਸੋ ਅੱਗੇ 5 ਨੰਬਰ, ਬਹੁਤ ਮਨਸੂਖੀ ਵਸੀਅਤ, ਇਹ ਬਹੁਤ ਇੰਪੋਰਟੈਂਟ ਹੈ। ਮਨਸੂਖੀ ਵਸੀਅਤ ਕੀ ਹੁੰਦੀ ਹੈ? ਵੀ ਤੁਸੀਂ ਕੋਈ ਵਸੀਅਤ ਕਰਤੀ ਹੈ ਤੇ ਜੇ ਉਹ ਤੁਹਾਨੂੰ ਲੱਗਦਾ ਵੀ ਮੈਂ ਇਹਨੂੰ ਤੁੜਾਉਣੀ ਚਾਹੁੰਦਾ, ਤਾਂ ਉਹਨੂੰ ਮਨਸੂਖ ਕਹਿੰਦੇ, ਮਨਸੂਖ ਕਰਨਾ, ਰੱਦ ਕਰਨਾ। ਜਿਵੇਂ ਆਪਾਂ ਰੱਦ ਕਰਨਾ ਵੀ ਸ਼ਬਦ ਆਪਣੇ ਪੰਜਾਬੀ ਦੇ ਵਿੱਚ, ਪਰ ਉਰਦੂ ਫਾਰਸੀ ਦੇ ਜਿਹੜੇ ਸ਼ਬਦ ਨੇ ਮਨਸੂਖ ਕਰਨਾ ਕਹਿੰਦੇ ਇਹਨੂੰ, ਵੀ ਉਹਨੂੰ ਰੱਦ ਕੀਤਾ ਜਾ ਸਕਦਾ ਹੈ। ਔਰ ਲੋੜ ਪੈਣ ਤੇ ਜੇ ਕੋਈ ਰਜਿਸਟਰਡ ਜਾਂ ਅਨਰਜਿਸਟਰਡ ਖਾਨਗੀ ਵਸੀਅਤ ਵੀ ਕੀਤੀ ਹੋਵੇ, ਦੋਨੇ ਹੀ ਰੱਦ ਕਰਵਾਈਆਂ ਜਾ ਸਕਦੀਆਂ। ਮਾਨਯੋਗ ਸਿਵਲ ਕੋਰਟ 'ਚ ਵੀ ਰੱਦ ਕਰਵਾ ਸਕਦੇ ਆ ਔਰ ਜਿਸ ਕੋਰਟ ਤੋਂ ਇਹ ਹੋਈ ਹੈ, ਉਸ ਤੋਂ ਅਪਰ ਕੋਰਟ ਦੇ ਵਿੱਚ ਜਾ ਕੇ ਵੀ ਇਹਨੂੰ ਕਰਨ ਵਾਲਾ ਵਿਅਕਤੀ ਆਪਣੇ ਜਿਉਂਦੇ ਜੀ, ਉਹਦੇ ਵਿੱਚ ਲਿਖਿਆ ਵੀ ਹੁੰਦਾ ਕਿ ਮੈਂ ਜਿੰਨਾ ਚਿਰ ਜਿੰਦਾ ਮਾਲਕ ਤੇ ਕਾਬਜ ਰਹਾਂਗਾ, ਮੇਰੇ ਮਰਨ ਤੋਂ ਬਾਅਦ ਇਹ ਵਸੀਅਤ ਇਹਨਾਂ ਬੱਚਿਆਂ ਦੇ ਨਾਲ ਚਲੀ ਜਾਵੇ ਜਾਂ ਇਸ ਫਲਾਣੇ ਕਿਸੇ ਚੈਰੀਟੇਬਲ ਸੰਸਥਾ ਦੇ ਨਾਮ ਚਲੀ ਜਾਵੇ ਜਾਂ ਕਿਸੇ ਨਾਲ ਵੀ ਕਰ ਸਕਦਾ, ਕੋਈ ਮਤਲਬ ਪਰਸਨ ਹੋ ਸਕਦਾ, ਕੋਈ ਸੰਸਥਾ ਹੋ ਸਕਦੀ ਹੈ। ਔਰ ਨੰਬਰ 6, ਐਂਟੀ ਸਟੇਟ ਸਕਸੈਸ਼ਨ। ਜਿਹੜੀ ਐਂਟੀ ਸਟੇਟ ਸਕਸੈਸ਼ਨ ਹੈ, ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਹੈ ਵੀ ਸਾਰੇ ਕੁਦਰਤੀ ਵਾਰਸਾਂ ਨਾਲ ਬਿਨਾਂ ਵਸੀਅਤ ਜਿਹੜਾ ਪਟਵਾਰੀ ਸਾਹਿਬਾਨ ਇੰਤਕਾਲ ਦਰਜ ਕਰਦੇ ਆ, ਜਿਹਨੂੰ ਸਧਾਰਨ ਵਿਰਾਸਤ ਕਹਿੰਦੇ ਆਪਾਂ, ਉਹ ਸਧਾਰਨ ਵਿਰਾਸਤ ਸਾਰੇ ਵਾਰਸਾਂ ਦੇ ਨਾਂ, ਜੋ ਉਹਨਾਂ ਦੇ ਲੜਕੇ, ਮੁੰਡੇ, ਕੁੜੀ, ਜਿਵੇਂ ਏ ਦਾ ਲੜਕਾ ਬੀ ਹੈ, ਬੀ ਦੀ ਪਤਨੀ ਸੀ ਹੈ, ਇਹਨਾਂ ਦੇ ਦੋ ਬੱਚੇ ਆ ਗਏ ਡੀ ਤੇ ਈ। ਇਹਨਾਂ ਨੂੰ ਜਦੋਂ ਵਿਰਾਸਤ ਜਾਏਗੀ ਇਹਨਾਂ ਦੀ, ਔਰ ਜਿੰਨੇ ਇਹਨਾਂ ਦੇ ਬੱਚੇ ਆ, ਫਰਜ਼ ਕਰ ਲਓ ਇਹਦੀ ਡੈਥ ਹੋ ਗਈ ਹੈ, ਇਹਨਾਂ ਦੇ ਅਗਾਂਹ ਤਿੰਨ ਬੱਚੇ ਹੋ ਗਏ ਆ, ਇਹਨਾਂ ਤਿੰਨਾਂ ਬੱਚਿਆਂ ਨੂੰ ਜਾਏਗੀ। ਇਹ ਮਤਲਬ ਬਿਲਕੁਲ ਜਿਹੜੇ ਕੁਦਰਤੀ ਵਾਰਸ ਚੋਂ ਕੋਈ ਵਾਰਸ ਛੱਡਿਆ ਨਹੀਂ ਜਾਏਗਾ, ਚਾਹੇ ਉਹ ਲੜਕੇ ਹੋਣ, ਚਾਹੇ ਉਹ ਲੜਕੀ ਹੋਵੇ। ਚਾਹੇ ਪਟਵਾਰੀ ਕੋਲੇ ਇਹ ਵੀ ਇੱਕ ਅਧਿਕਾਰ ਹੁੰਦਾ ਕਿ ਕਿਸੇ ਵੀ ਮਤਲਬ ਔਰਤ ਦੇ ਜੇ ਪਟਵਾਰੀ ਨੂੰ ਇਸ ਗੱਲ ਦਾ ਪਤਾ ਲੱਗ ਜੇ ਵਿਰਾਸਤ ਕਰਨ ਵੇਲੇ, ਵਿਰਾਸਤ ਨਾਲ ਸੰਬੰਧਿਤ ਹੈ, ਵੀ ਔਰਤ ਦਾ ਪਤੀ ਮਰ ਚੁੱਕਿਆ ਪਰ ਉਹਦੇ ਪੇਟ 'ਚ ਬੱਚਾ ਹੈ 3 ਮਹੀਨੇ, 4 ਮਹੀਨੇ, 5 ਮਹੀਨੇ ਦਾ, ਜਦੋਂ ਉਸ ਪਿੰਡ 'ਚ ਉਹਨੂੰ ਪਤਾ ਲੱਗਦਾ, ਉਹਦੇ ਰਿਸ਼ਤੇਦਾਰਾਂ ਤੋਂ, ਉਹ ਤੋਂ ਪਤਾ ਲੱਗਦਾ, ਤਾਂ ਉਹ ਪਟਵਾਰੀ ਉਨੀ ਦੇਰ ਉਹ ਇੰਤਕਾਲ ਦਰਜ ਕਰਕੇ ਉਹਦਾ ਖਾਨਾ ਮਾਲਕੀ ਖਾਲੀ ਛੱਡਦਾ, ਸਿਰਫ ਉਹਦੇ ਪਿਤਾ ਦਾ ਨਾਂ ਤੇ ਦਾਦੇ ਦਾ ਨਾਂ ਭਰ ਕੇ ਖਾਲੀ ਛੱਡਦਾ। ਜਦੋਂ ਉਸ ਬੱਚੇ ਦਾ ਜਨਮ ਹੋ ਜਾਂਦਾ 2, 3, 4 ਮਹੀਨਿਆਂ ਬਾਅਦ, ਤਾਂ ਪਟਵਾਰੀ ਹਲਕਾ ਉੱਤੇ ਨੋਟ ਦਿੰਦਾ ਵੀ ਜਿਹੜਾ ਇੰਤਕਾਲ ਇਹ ਦਰਜ ਕੀਤਾ ਸੀ, ਅੱਜ ਬੱਚੇ ਦਾ ਜਨਮ ਹੋ ਚੁੱਕਾ, ਉਹ ਲੜਕੀ ਹੈ ਤਾਂ ਲੜਕੀ ਦੇ ਨਾਂ ਤੇ ਇੰਤਕਾਲ ਚੜ੍ਹ ਜਾਣਾ, ਜੇ ਲੜਕਾ ਹੋਇਆ ਤਾਂ ਲੜਕੀ ਦੇ ਨਾਂ ਤੇ ਤੇ ਉਹਦੀ ਮਾਂ ਦੇ ਨਾਂ ਤੇ। ਔਰ ਮਾਂ ਦਾ ਜਿਹੜਾ ਹਿੱਸਾ ਹਰ ਇੰਤਕਾਲ ਦੇ ਵਿੱਚ ਜਾਂਦਾ ਹੈ। ਮਾਂ ਚਾਹੇ ਜਿੰਨੇ ਇੱਕ, ਦੋ, ਤਿੰਨ ਸ਼ਾਦੀਆਂ ਕਰ ਲਵੇ ਕੋਈ ਪ੍ਰੋਬਲਮ ਆਉਣ ਤੇ, ਪਰ ਉਹਨਾਂ ਦਾ ਹਰ ਬੱਚੇ ਦੇ ਜਿਹੜੇ ਰਕਬੇ ਦੇ ਵਿੱਚ ਮਾਂ ਦਾ ਹਿੱਸਾ ਹੁੰਦਾ ਹੈ ਔਰ ਮਾਂ ਦਾ ਹਿੱਸਾ ਦੂਜਾ ਵਿਆਹ ਕਰਾਉਣ ਤੋਂ, ਤੀਜਾ ਵਿਆਹ ਕਰਾਉਣ ਤੋਂ ਬਾਅਦ ਵੀ ਖਤਮ ਨਹੀਂ ਹੁੰਦਾ। ਸੋ ਐਂਟੀ ਸਟੇਟ ਸਕਸੈਸ਼ਨ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀ, ਲਾਸਟ ਪੁਆਇੰਟ ਆਪਣੇ, ਇਹ ਤਾਂ ਹੁੰਦਾ ਹੈ ਜੇਕਰ ਹਿੰਦੂ, ਸਿੱਖ, ਬੋਧੀ ਜਾਂ ਜੈਨ ਨਾਲ ਤੁਸੀਂ ਸੰਬੰਧ ਰੱਖਦੇ ਹੋ, ਇਹ ਐਕਟ ਉਹਨਾਂ ਤੇ ਲਾਗੂ ਹੁੰਦਾ ਹੈ। ਔਰ ਮੁਸਲਮ, ਕ੍ਰਿਸਚੀਅਨ, ਪਾਰਸੀ ਜਾਂ ਜੀਯੂ ਜਿਹੜੇ ਜਿੰਨੇ ਇਹਨਾਂ ਨਾਲ ਸੰਬੰਧਿਤ ਵਿਅਕਤੀ ਨਾ ਹੋਵੇ, ਉਹਦੇ ਤੇ ਹਿੰਦੂ ਵਿਰਾਸਤ ਐਕਟ 1956 ਜਿਹੜਾ ਇਹ ਲਾਗੂ ਨਹੀਂ ਹੁੰਦਾ। ਸੋ ਇਹ ਸਾਡੀ ਇਹਦੇ ਸੰਬੰਧੀ ਅੱਜ ਜਿਹੜੀ ਵਿਰਾਸਤ ਸੰਬੰਧੀ, ਵਸੀਅਤ ਸੰਬੰਧੀ ਤੇ ਇਹ Testate succession, anti state succession ਸੰਬੰਧੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਹਾਡਾ ਕੋਈ ਵੀ ਕਮੈਂਟ ਹੋਵੇ, ਇਹ ਤੇ ਕਮੈਂਟ ਕਰਕੇ ਸਾਨੂੰ ਪੁੱਛਣਾ ਹੈ ਔਰ ਵੀਡੀਓ ਨੂੰ ਸ਼ੇਅਰ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ, ਤਾਂ ਜੋ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਜਿਹੜੀ ਪਹੁੰਚ ਸਕੇ ਔਰ ਲੋਕਾਂ ਨੂੰ ਅਸੀਂ ਆਪਣੇ ਗਿਆਨ ਦਾ, ਸਾਡੇ ਸਮਾਜ ਨੇ ਬਹੁਤ ਕੁਝ ਦਿੱਤਾ ਹੈ, ਅਸੀਂ ਵੀ ਆਪਣੇ ਸਮਾਜ ਨੂੰ ਆਪਣੇ ਜੀਵਨ ਦਾ ਜਿਹੜਾ ਬਹੁਤ ਕੁਝ ਦੇਣਾ ਚਾਹੁੰਦੇ ਹਾਂ, ਜੋ ਅਸੀਂ ਸਿੱਖਿਆ ਹੈ, ਤਾਂ ਜੋ ਸਮਾਜ ਦਾ ਜਿਹੜਾ ਰਾਹ ਸੁਖਾਲਾ ਹੋਵੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। Thank you.